ਇੱਕ ਪਤਨੀ ਵੱਲੋਂ ਆਪਦੇ ਪਤੀ ਦੇ ਕੰਨ ਦੇ ਵਿੱਚ ਕੁਝ ਅਜਿਹਾ ਪਾਇਆ ਜਾਂਦਾ ਕਿ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਇੱਕ ਪਤਨੀ ਪੂਰੀ ਰਾਤ ਬੈਠ ਕੇ YouTube ਦੇ ਉੱਤੇ ਸਰਚ ਮਾਰਦੀ ਆ ਕਿ ਪਤੀ ਨੂੰ ਆਸਾਨ ਮੌਤ ਕਿਵੇਂ ਦਿੱਤੀ ਜਾਵੇ। ਉਹ ਇਹ ਤੱਕ ਭਾਲਦੀ ਆ ਕਿ ਨਾ ਬੰਦੂਕ ਚਲਾਉਣੀ ਪਵੇ, ਨਾ ਚਾਕੂ, ਤੇ ਉਹ ਤੁਰੰਤ ਹੀ ਖਤਮ ਹੋ ਜੇ ਤੇ ਨਾ ਹੀ ਪੁਲਿਸ ਤੇ ਕਿਸੇ ਹੋਰ ਨੂੰ ਕੁਝ ਪਤਾ ਲੱਗੇ ਕਿ ਉਹਦੇ ਪਤੀ ਨੂੰ ਅਸਲ ਦੇ ਵਿੱਚ ਹੋਇਆ ਕੀ ਆ। ਇਹਨਾਂ ਚੀਜ਼ਾਂ ਨੂੰ ਸਰਚ ਕਰਕੇ ਉਹ ਇੱਕ ਕਾਲ ਕਰਦੀ ਆ ਤੇ ਇਹ ਕਾਲ ਉਸ ਵੱਲੋਂ ਆਪਦੇ ਆਸ਼ਿਕ ਨੂੰ ਕੀਤਾ ਗਿਆ ਸੀ। ਉਸ ਨੂੰ ਕਹਿੰਦੀ ਆ ਕਿ ਇੱਕ ਅਜਿਹਾ ਆਈਡੀਆ ਮਿਲਿਆ ਜਿਸ ਕਰਕੇ ਪੁਲਿਸ ਤੱਕ ਸਾਡੇ ਤੱਕ ਨਹੀਂ ਪਹੁੰਚ ਪਾਊਗੀ ਤੇ ਪੁਲਿਸ ਨੂੰ ਵੀ ਭਿਣਕ ਤੱਕ ਨਹੀਂ ਲੱਗੂ ਕਿ ਉਸਦੇ ਪਤੀ ਨੂੰ ਹੋਇਆ ਕੀ ਆ। ਤੂੰ ਫੌਰਨ ਹੀ ਮੇਰੇ ਘਰ ਆ ਜਾ ਤੇ ਮੈਂ ਤੈਨੂੰ ਪੂਰੀ ਤਰਕੀਬ ਦੱਸੂੰਗੀ। ਹੁਣ ਉਹਨਾਂ ਵੱਲੋਂ ਕੰਨ ਦੇ ਵਿੱਚ ਕੀ ਪਾਇਆ ਗਿਆ ਤੇ ਉਹ ਪਤਨੀ ਪਤੀ ਨੂੰ ਮਾਰਨਾ ਕਿਉਂ ਚਾਹੁੰਦੀ ਸੀ ਤੇ ਸਭ ਤੋਂ ਇੰਪੋਰਟੈਂਟ ਕਿ ਉਹ ਫੜੀ ਕਿਵੇਂ ਗਈ। ਸੰਪਤ ਨਾਂ ਦੇ ਇੱਕ ਆਦਮੀ ਦਾ ਵਿਆਹ ਰਾਮਦੇਵੀ ਨਾਂ ਦੀ ਇੱਕ ਔਰਤ ਦੇ ਨਾਲ ਹੁੰਦਾ। ਇਹਨਾਂ ਦੇ ਦੋ ਬੱਚੇ ਵੀ ਹੁੰਦੇ ਨੇ ਤੇ ਇਹ ਪੂਰੇ ਪਰਿਵਾਰ ਦੇ ਵਿੱਚ ਠੀਕ ਠਾਕ ਤਰੀਕੇ ਦੇ ਨਾਲ ਰਹਿ ਵੀ ਰਹੇ ਸੀ ਤੇ ਸੰਪਤ ਇੱਕ ਲਾਇਬ੍ਰੇਰੀ 'ਚ ਸਫਾਈ ਕਰਮਚਾਰੀ ਦਾ ਕੰਮ ਕਰਦਾ ਸੀ। ਦੂਸਰੇ ਪਾਸੇ ਰਮਾ ਦੇਵੀ ਨਾਸ਼ਤੇ ਦਾ ਠੇਲਾ ਲਾਉਂਦੀ ਸੀ, ਜਿਸ ਤੇ ਸਾਊਥ ਇੰਡੀਅਨ ਡਿਸ਼ਸ ਵੇਚਿਆ ਕਰਦੀ ਸੀ। ਪਰ ਸੰਪਤ ਡਰਿੰਕ ਵੀ ਕਰਦਾ ਸੀ। ਇਸੇ ਨੂੰ ਲੈ ਕੇ ਪਤਨੀ ਲੜਦੀ ਤੇ ਤਾਨਾ ਵੀ ਦਿੰਦੀ ਕਿ ਜੇ ਮੇਰਾ ਨਾਸ਼ਤੇ ਦਾ ਠੇਲਾ ਨਾ ਚੱਲਦਾ ਤਾਂ ਤੂੰ ਕਦੇ ਵੀ ਘਰ ਨਹੀਂ ਸੀ ਚਲਾ ਸਕਦਾ, ਸਾਡੇ ਕੋਲ ਇੰਨੇ ਪੈਸੇ ਹੀ ਨਹੀਂ ਸੀ ਹੋਣੇ। ਇਹਨਾਂ ਗੱਲਾਂ ਨੂੰ ਲੈ ਕੇ ਸੰਪਤ ਉਸ ਨੂੰ ਕੁੱਟ ਵੀ ਦਿਆ ਕਰਦਾ ਸੀ। ਹੁਣ ਉਹ ਜਦੋਂ ਠੇਲਾ ਲਾਉਂਦੀ ਸੀ ਤਾਂ ਉਹਦੇ ਠੇਲੇ ਦੇ ਉੱਤੇ ਅਲੱਗ-ਅਲੱਗ ਲੋਕ ਵੀ ਆਉਂਦੇ ਤੇ ਇਹਨਾਂ ਚੋਂ ਹੀ ਇੱਕ ਦੁਕਾਨਦਾਰ ਸੀ ਜੋ ਅਕਸਰ ਉਹਦੇ ਠੇਲੇ ਦੇ ਉੱਤੇ ਨਾਸ਼ਤਾ ਵਗੈਰਾ ਕਰਨ ਦੇ ਲਈ ਆਇਆ ਕਰਦਾ ਸੀ। ਉਸ ਦੀਆਂ ਨਜ਼ਦੀਕੀਆਂ ਸੰਪਤ ਦੀ ਪਤਨੀ ਰਮਾ ਦੇਵੀ ਦੇ ਨਾਲ ਵੱਧਦੀਆਂ ਨੇ। ਇਸ ਦਾ ਨਾਮ ਸੀ ਰਜਈਆ ਤੇ ਫਿਰ ਦੋਨਾਂ ਦੇ ਵਿੱਚ ਪਿਆਰ ਹੋ ਜਾਂਦਾ। ਹੁਣ ਜਦੋਂ ਰਮਾ ਦੀਆਂ ਨਜ਼ਦੀਕੀਆਂ ਰਜਈਆ ਦੇ ਨਾਲ ਵਧੀਆਂ ਤਾਂ ਉਸਨੇ ਸੰਪਤ ਤੋਂ ਦੂਰੀ ਬਣਾਈ, ਉਸ ਨੂੰ ਬੁਲਾਉਣਾ ਛੱਡਤਾ। ਹੁਣ ਉਹ ਕਦੋਂ ਘਰ ਦੇ ਵਿੱਚ ਆਉਂਦਾ, ਉਸ ਨੂੰ ਇਸ ਚੀਜ਼ ਦਾ ਫਰਕ ਹੀ ਨਹੀਂ ਸੀ ਪੈਂਦਾ ਤੇ ਕਦੋਂ ਉਹ ਬਾਹਰ ਜਾਂਦਾ, ਇਸ ਚੀਜ਼ ਦਾ ਵੀ ਨਹੀਂ। ਇਹ ਚੀਜ਼ਾਂ ਸੰਪਤ ਦੇ ਦੁਆਰਾ ਵੀ ਦੇਖੀਆਂ ਜਾਂਦੀਆਂ ਨੇ ਤੇ ਉਹਦੇ ਦੁਆਰਾ ਖੁਦ ਨੂੰ ਸੁਧਾਰਨ ਦਾ ਫੈਸਲਾ ਕਰ ਲਿਆ ਜਾਂਦਾ ਤੇ ਸੋਚਣ ਲੱਗਾ ਕਿ ਮੈਂ ਘਰ ਨੂੰ ਸਹੀ ਕਰੂੰਗਾ। ਪਰ ਹੁਣ ਤੱਕ ਰਮਾ ਉਸ ਤੋਂ ਦੂਰ ਹੋ ਚੁੱਕੀ ਸੀ ਤੇ ਰਜਈਆ ਦੀ ਹੋ ਚੁੱਕੀ ਸੀ ਤੇ ਉਸਨੇ ਸੰਪਤ ਨੂੰ ਰਾਸਤੇ ਦੇ ਵਿੱਚੋਂ ਹਟਾਉਣ ਦਾ ਪੂਰਾ ਪਲਾਨ ਬਣਾ ਲਿਆ। ਉਸ ਦਾ ਰੀਜ਼ਨ ਇਹ ਵੀ ਸੀ ਕਿ ਜਦੋਂ ਤਾਂ ਸੰਪਤ ਦਾਰੂਬਾਜ਼ ਸੀ, ਰਮਾ ਆਪਦੇ ਆਸ਼ਕ ਨਾਲ ਕਦੇ ਵੀ ਕਿਤੇ ਵੀ ਜਾ ਸਕਦੀ ਸੀ। ਪਰ ਹੁਣ ਜਦੋਂ ਉਸਨੇ ਖੁਦ ਨੂੰ ਸੁਧਾਰਨ ਦਾ ਫੈਸਲਾ ਕਰ ਲਿਆ ਤਾਂ ਹੁਣ ਰਮਾ ਨੂੰ ਲੱਗਾ ਕਿ ਹੁਣ ਇਹ ਮੈਨੂੰ ਤੇ ਰਜਈਆ ਨੂੰ ਦੂਰ ਕਰ ਦੂਗਾ। ਪਰ ਹੁਣ ਉਹ ਰਜਈਆ ਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ ਤੇ ਇਸੇ ਕਰਕੇ ਉਸਨੇ ਸੰਪਤ ਨੂੰ ਰਾਸਤੇ ਦੇ ਵਿੱਚੋਂ ਹਟਾਉਣ ਦਾ ਪਲਾਨ ਬਣਾ ਲਿਆ। ਫਿਰ YouTube ਤੇ ਸਰਚ ਵਗੈਰਾ ਮਾਰਦੀ ਹੈ ਕਿ ਕਿਸ ਤਰੀਕੇ ਨਾਲ ਆਪਦੇ ਪਤੀ ਨੂੰ ਆਸਾਨ ਮੌਤ ਦਿੱਤੀ ਜਾ ਸਕਦੀ ਹੈ, ਮਤਲਬ ਕਤਲ ਕਰਨ ਦੇ ਤਰੀਕੇ ਲੱਭਣ ਲੱਗ ਗਈ। ਤੇ ਫਿਰ ਉਸ ਨੂੰ ਪਤਾ ਲੱਗਾ ਇੱਕ ਕੀਟਨਾਸ਼ਕ ਦਾ, ਜਿਸ ਨੂੰ ਕੰਨ ਦੇ ਵਿੱਚ ਪਾ ਦੇ ਤਾਂ ਇਨਸਾਨ ਦੀ ਮੌਤ ਪੱਕੀ ਆ। ਉਹ ਉਸ ਕੀਟਨਾਸ਼ਕ ਨੂੰ ਮੰਗਵਾਉਂਦੀ ਆ, ਫਿਰ ਆਪਦੇ ਬੁਆਏਫ੍ਰੈਂਡ ਨੂੰ ਸਾਰੀ ਕਹਾਣੀ ਸਮਝਾਉਂਦੀ ਆ ਤੇ ਪਲਾਨ ਬਣਦਾ ਕਿ ਤੂੰ ਮੇਰੇ ਪਤੀ ਨਾਲ ਦੋਸਤੀ ਕਰ, ਫਿਰ ਉਸ ਨੂੰ ਫੁੱਲ ਸ਼ਰਾਬ ਪਿਆ ਤੇ ਫਿਰ ਮੈਂ ਉਸ ਦੇ ਕੰਨ ਦੇ ਵਿੱਚ ਕੀਟਨਾਸ਼ਕ ਪਾ ਦੂੰਗੀ। ਤੇ ਫਿਰ ਇਸ ਤੋਂ ਬਾਅਦ ਹੁੰਦਾ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ। ਰਜ਼ਈਆ ਸੰਪਤ ਦੇ ਨਾਲ ਲਾਇਬ੍ਰੇਰੀ ਦੇ ਵਿੱਚ ਟਕਰਾਉਂਦਾ, ਉਹਨਾਂ ਦੀ ਦੋਸਤੀ ਹੁੰਦੀ ਹੈ, ਉਹ ਉੱਥੇ ਗੱਲਾਂ ਬਾਤਾਂ ਕਰਦੇ ਨੇ। ਫਿਰ ਇੱਕ ਦਿਨ ਰਜ਼ਈਆ ਉਸ ਨੂੰ ਕਾਲ ਕਰਕੇ ਕਹਿੰਦਾ ਕਿ ਆ ਆਪਾਂ ਦਾਰੂ ਪੀਂਦੇ ਆ, ਮੈਂ ਵੀ ਦਾਰੂ ਪੀਣੀ ਆ ਤੇ ਆਪਾਂ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੁੰਨੇ ਆ, ਪਾਰਟੀ ਕਰਦੇ ਆ।
ਰਜਈਆ ਦੇ ਦੁਆਰਾ ਸੰਪਤ ਨੂੰ ਜਿਸ ਜਗ੍ਹਾ ਦੇ ਉੱਤੇ ਸੱਦਿਆ ਗਿਆ ਸੀ, ਸੰਪਤ ਉਹ ਜਗ੍ਹਾ ਦੇ ਉੱਤੇ ਪਹੁੰਚਦਾ। ਰਜ਼ਈਆ ਉੱਥੇ ਪਹਿਲਾਂ ਹੀ ਮੌਜੂਦ ਸੀ ਆਪਦੇ ਇੱਕ ਦੋਸਤ ਦੇ ਨਾਲ। ਉਹ ਦਾਰੂ ਪੀਂਦੇ ਨੇ ਤੇ ਸੰਪਤ ਨੂੰ ਇੰਨਾ ਟੁੰਡ ਕਰ ਦਿੰਦੇ ਨੇ ਕਿ ਹੁਣ ਉਹ ਤੁਰ ਵੀ ਨਹੀਂ ਸੀ ਪਾ ਰਿਹਾ। ਫਿਰ ਉਸ ਦੀ ਪਤਨੀ ਉੱਥੇ ਆਉਂਦੀ ਆ ਤੇ ਸੰਪਤ ਦੇ ਕੰਨ ਦੇ ਵਿੱਚ ਉਹ ਕੀਟਨਾਸ਼ਕ ਪਾ ਦਿੰਦੀ ਹੈ। ਫਿਰ ਇਹ ਸਭ ਉੱਥੇ ਖੜੇ ਰਹਿੰਦੇ ਨੇ ਤੇ ਜਦੋਂ ਸੰਪਤ ਦੇ ਸਾਹ ਰੁਕੇ ਤਾਂ ਇਹ ਉੱਥੋਂ ਚਲੇ ਜਾਂਦੇ ਨੇ। ਤੇ ਫਿਰ ਅਗਲਾ ਦਿਨ ਚੜ੍ਹਦਾ ਤੇ ਉਸ ਤੋਂ ਬਾਅਦ ਸੰਪਤ ਦੀ ਪਤਨੀ ਰਮਾ ਦੇਵੀ ਉੱਠਦੀ ਹੈ ਤੇ ਉੱਠਣ ਸਾਰ ਹੀ ਡਰਾਮਾ ਸ਼ੁਰੂ ਕਰ ਦਿੰਦੀ ਆ। ਜ਼ੋਰ-ਜ਼ੋਰ ਦੀ ਚੀਕਦੀ ਆ ਕਿ ਉਸਦਾ ਪਤੀ ਹੈ ਜਿਹੜਾ ਉਹ ਘਰ ਦੇ ਵਿੱਚ ਨਹੀਂ ਆਇਆ। ਆਪਦੇ ਬੱਚਿਆਂ ਨੂੰ ਉਠਾਉਂਦੀ ਹੈ ਤੇ ਰੋਣਾ ਸ਼ੁਰੂ ਕਰ ਦਿੰਦੀ ਹੈ। ਫਿਰ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਹੈ, ਪੁਲਿਸ ਨੂੰ ਦੱਸਦੀ ਹੈ। ਪੁਲਿਸ ਵੱਲੋਂ 3-4 ਘੰਟੇ ਦੀ ਤਲਾਸ਼ ਤੋਂ ਬਾਅਦ ਸੰਪਤ ਦੀ ਲਾਸ਼ ਨੂੰ ਫਲਾਈਓਵਰ ਦੇ ਥੱਲਿਓਂ ਭਾਲ ਲਿਆ ਜਾਂਦਾ। ਇਸ ਤੋਂ ਬਾਅਦ ਰਮਾ ਦੇਵੀ ਨੂੰ ਸੰਪਤ ਦੀ ਸ਼ਨਾਖਤ ਦੇ ਲਈ ਬੁਲਾਇਆ ਜਾਂਦਾ ਤੇ ਰਮਾ ਦੇਵੀ ਦੇ ਦੁਆਰਾ ਉਸ ਦੀ ਸ਼ਨਾਖਤ ਕਰ ਵੀ ਲਈ ਜਾਂਦੀ ਹੈ। ਹੁਣ ਪੁਲਿਸ ਨੂੰ ਵੀ ਲੱਗਿਆ ਕਿ ਬਹੁਤ ਜ਼ਿਆਦਾ ਦਾਰੂ ਪੀਣ ਦੀ ਵਜ੍ਹਾ ਕਰਕੇ ਉਸ ਦੀ ਮੌਤ ਹੋ ਗਈ ਤੇ ਫਿਰ ਪੁਲਿਸ ਵੱਲੋਂ ਡੈੱਡ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜਣ ਦੀ ਗੱਲ ਕਹੀ ਜਾਂਦੀ ਹੈ। ਤਾਂ ਇੱਕਦਮ ਹੀ ਰਮਾ ਦੇਵੀ ਪੁਲਿਸ ਵਾਲਿਆਂ ਦੇ ਉੱਤੇ ਭੜਕ ਜਾਂਦੀ ਹੈ, ਜਿਉਂ ਹੀ ਉਸ ਦੇ ਦੁਆਰਾ ਪੋਸਟਮਾਰਟਮ ਦਾ ਨਾਂ ਸੁਣਿਆ ਜਾਂਦਾ ਤੇ ਕਹਿੰਦੀ ਹੈ ਕਿ ਮੇਰੇ ਪਤੀ ਦੀ ਕੋਈ ਚੀਰ-ਫਾੜ ਨਹੀਂ ਹੋਊਗੀ, ਉਸ ਦਾ ਪੋਸਟਮਾਰਟਮ ਨਹੀਂ ਕੀਤਾ ਜਾਊਗਾ। ਇਹਨਾਂ ਗੱਲਾਂ ਨੂੰ ਲੈ ਕੇ ਪੁਲਿਸ ਦੇ ਦੁਆਰਾ ਉਸ ਦੇ ਉੱਤੇ ਸ਼ੱਕ ਕੀਤਾ ਜਾਂਦਾ ਕਿ ਕੁਝ ਤਾਂ ਗੜਬੜ ਆ, ਪਰ ਪੁਲਿਸ ਦੇ ਦੁਆਰਾ ਉਸ ਨੂੰ ਕੁਝ ਨਹੀਂ ਕਿਹਾ ਜਾਂਦਾ ਤੇ ਕਿਹਾ ਜਾਂਦਾ ਕਿ ਠੀਕ ਆ, ਅਸੀਂ ਪੋਸਟਮਾਰਟਮ ਤਾਂ ਨਹੀਂ ਕਰਦੇ, ਪਰ ਹੋਰ ਕੁਝ ਫਾਰਮੈਲਿਟੀ ਦੇ ਲਈ ਉਸ ਦੀ ਲਾਸ਼ ਨੂੰ ਹਸਪਤਾਲ ਦੇ ਵਿੱਚ ਸਾਨੂੰ ਨਾਲ ਤਾਂ ਲੈ ਕੇ ਜਾਣਾ ਪਊਗਾ। ਤੇ ਉਸ ਤੋਂ ਬਾਅਦ ਉਹ ਵੀ ਮੰਨ ਗਈ ਤੇ ਫਿਰ ਚੁੱਪਚਾਪ ਤਰੀਕੇ ਦੇ ਨਾਲ ਪੁਲਿਸ ਵਾਲਿਆਂ ਦੁਆਰਾ ਉਸਦੇ ਪੋਸਟਮਾਰਟਮ ਦੀ ਤਿਆਰੀ ਕਰ ਲਈ ਜਾਂਦੀ ਆ ਤੇ ਨਾਲ ਹੀ ਰਮਾ ਦੇਵੀ ਦੀ ਜ਼ਿੰਦਗੀ ਦੇ ਬਾਰੇ ਵਿੱਚ ਵੀ ਭਾਲਣਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਨਾਲ ਹੀ ਪੁਲਿਸ ਦੇ ਦੁਆਰਾ ਉਸਦੇ ਫੋਨ ਰਿਕਾਰਡਸ ਨੂੰ ਵੀ ਚੈੱਕ ਕਰਨਾ ਸ਼ੁਰੂ ਕੀਤਾ ਜਾਂਦਾ, ਉਸਦਾ CDR ਵਗੈਰਾ ਕਢਵਾਇਆ ਜਾਂਦਾ ਤਾਂ ਉਸਦੇ ਵਿੱਚੋਂ ਰਜ਼ਈਆ ਦਾ ਫੋਨ ਨੰਬਰ ਪੁਲਿਸ ਨੂੰ ਮਿਲਦਾ। ਜਦੋਂ ਹੀ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਇਹ ਇਸ ਔਰਤ ਦਾ ਬੁਆਏਫ੍ਰੈਂਡ ਆ। ਤੇ ਦੂਸਰੇ ਪਾਸੇ ਪੁਲਿਸ ਨੂੰ ਸੰਪਤ ਰਜ਼ਈਆ ਦੇ ਨਾਲ ਇੱਕ CCTV ਦੇ ਵਿੱਚ ਵੀ ਦੀਂਹਦਾ ਤੇ ਇਹਨਾਂ ਚੀਜ਼ਾਂ ਦੇ ਕਰਕੇ ਪੁਲਿਸ ਦਾ ਸ਼ੱਕ ਆ ਜਿਹੜਾ ਰਜ਼ਈਆ ਤੇ ਰਮਾ ਦੇਵੀ ਦੇ ਉੱਤੇ ਹੋਰ ਵੀ ਜ਼ਿਆਦਾ ਵੱਧ ਜਾਂਦਾ। ਫਿਰ ਪੁਲਿਸ ਦੇ ਵੱਲੋਂ ਦੋਨਾਂ ਨੂੰ ਚੱਕਿਆ ਜਾਂਦਾ ਤੇ ਨਾਲ ਹੀ ਉਹ ਸਾਰੇ ਸਬੂਤ ਸੀ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਜਾਂਦੇ ਨੇ ਕਿ ਜਿਸ ਰਾਤ ਸੰਪਤ ਦੀ ਮੌਤ ਹੋਈ, ਉਸ ਰਾਤ ਤੁਸੀਂ ਉਸ ਦੇ ਨਜ਼ਦੀਕ ਹੀ ਸੀ। ਤਾਂ ਉਸ ਤੋਂ ਬਾਅਦ ਦੋਨਾਂ ਦੇ ਦੁਆਰਾ ਸਭ ਕੁਝ ਆ ਜਿਹੜਾ ਉਹ ਕਬੂਲ ਕਰ ਲਿਆ ਜਾਂਦਾ ਕਿ ਅਸੀਂ ਹੀ ਇਸ ਤਰੀਕੇ ਨਾਲ ਉਸ ਨੂੰ ਮਾਰਿਆ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹਨਾਂ ਦੋਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਬਾਕੀ ਦੀ ਹਜੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।